ਮਹਿੰਦਰ ਸਿੰਘ ਕੇਪੀ ਉਹ ਲੀਡਰ ਜਿਹੜੇ ਟਕਸਾਲੀ ਕਾਂਗਰਸੀ ਸੀ, ਇੱਥੋਂ ਤੱਕ ਕਿ ਸੂਬਾ ਪ੍ਰਧਾਨਗੀ ਵੀ ਉਹਨਾਂ ਨੇ ਕਾਂਗਰਸ ਦੀ ਕੀਤੀ ਔਰ ਇਸੇ ਦੇ ਨਾਲ ਹੀ ਤਿੰਨ ਪ੍ਰਧਾਨ ਹੋ ਗਏ, ਜਿਹੜੇ ਦੋ ਤਾਂ ਪਹਿਲਾਂ ਭਾਜਪਾ ਚਲੇ ਗਏ, ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ ਸਿੰਘ, ਤੀਜੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਤੱਕੜੀ ਨੂੰ ਹੱਥ ਪਾ ਲਿਆ। ਇਹਨਾਂ ਦੇ ਜਾਣ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨੀ ਮਜ਼ਬੂਤੀ ਮਿਲੇਗੀ ਔਰ ਜਦੋਂ ਤੱਕ ਇਹ ਨਾਰਾਜ਼ ਚੱਲ ਰਹੇ ਸੀ ਉਦੋਂ ਤੱਕ ਕਾਂਗਰਸ ਪਾਰਟੀ ਨੇ ਜਿਹੜੀ ਭੂਮਿਕਾ ਨਿਭਾਈ, ਇਹਦੇ ਬਾਰੇ ਕੀ ਖਿਆਲ ਹੈ ਤੁਹਾਡਾ?
ਸੰਦੀਪ, ਦਬਾਬੇ ਦੀ ਅਗਰ ਗੱਲ ਕੀਤੀ ਹੈ, ਜਿਹੜਾ ਦਬਾਬਾ ਚਾਰ ਜ਼ਿਲ੍ਹਿਆਂ ਦਾ ਮੰਨਿਆ ਜਾਂਦਾ ਸੀ, ਜਲੰਧਰ, ਕਪੂਰਥਲਾ, ਨਵਾਂਸ਼ਹਿਰ ਤੇ ਹੁਸ਼ਿਆਰਪੁਰ, ਉਸ ਸੈਕਸ਼ਨ ਦੇ ਵਿੱਚ ਦੋ ਐਸਸੀ ਭਾਈਚਾਰੇ ਚੋਂ ਸਭ ਤੋਂ ਵੱਡੇ ਲੀਡਰ ਪੈਦਾ ਹੋਏ ਨੇ। ਇੱਕ ਦਰਸ਼ਨ ਸਿੰਘ ਕੇਪੀ, ਜਿਨ੍ਹਾਂ ਦੇ ਲੜਕੇ ਮਹਿੰਦਰ ਸਿੰਘ ਕੇਪੀ, ਜਿਹੜੇ ਅੱਜ ਕਾਂਗਰਸ ਪਾਰਟੀ ਛੱਡ ਕੇ ਅਕਾਲੀ ਦਲ ਚ ਆ ਗਏ। ਇੱਕ ਚੌਧਰੀਆਂ ਦਾ ਪਰਿਵਾਰ, ਮਾਸਟਰ ਗੁਰਬੰਤਾ ਸਿੰਘ ਦੇ ਦੋ ਮੁੰਡੇ, ਇੱਕ ਚੌਧਰੀ ਜਗਜੀਤ ਸਿੰਘ ਜਿਨ੍ਹਾਂ ਦੀ ਮੌਤ ਹੋ ਗਈ, ਦੂਜੇ ਵੀ ਦਰਸ਼ ਚੌਧਰੀ ਸੰਤੋਖ, ਉਹਨਾਂ ਦੀ ਮੌਤ ਹੋ ਗਈ ਤੇ ਉਹਨਾਂ ਦੀ ਗਾਂਹ ਜਿਹੜੀ ਬਾਲਵਾੜੀ ਆ ਪਰਿਵਾਰ ਆ। ਚੌਧਰੀ ਸੰਤੋਖ ਸਿੰਘ ਦੀ ਧਰਮਪਤਨੀ ਚੌਧਰੀ ਕਰਮਜੀਤ ਕੌਰ ਵੀ ਬੀਜੇਪੀ ਚਲ ਗਏ। ਮਹਿੰਦਰ ਸਿੰਘ ਕੇਪੀ, ਕਾਂਗਰਸ ਪਾਰਟੀ ਨੇ ਪੂਰੇ ਪੰਜਾਬ 'ਚ ਅਗਰ ਕਾਂਗਰਸ ਨਾਲ ਜੁੜੇ ਦਲਿਤਾਂ ਦੀ ਤੂਤੀ ਬੋਲਦੀ ਸੀ ਨਾ, ਇਸ ਪਰਿਵਾਰ ਦੀ ਬੋਲਦੀ, ਦਰਸ਼ਨ ਸਿੰਘ ਕੇਪੀ ਪਰਿਵਾਰ ਔਰ ਮਾਸਟਰ ਗੁਰਬੰਤਾ ਸਿੰਘ ਦਾ ਪਰਿਵਾਰ। ਅੱਜ ਦੇਖੋ ਪਰਿਵਾਰ ਕੀ, ਮਹਿੰਦਰ ਸਿੰਘ ਕੇਪੀ ਤਿੰਨ ਵਾਰਾਂ ਐਮਐਲਏ ਰਹੇ, ਦੋ ਵਾਰਾਂ ਨੂੰ ਮੈਂਬਰ ਪਾਰਲੀਮੈਂਟ ਦੀ ਟਿਕਟ ਦਿੱਤੀ, ਦੋ ਹਜ਼ਾਰ ਚੌਦਾਂ ਚੋਂ ਜਲੰਧਰ ਤੋਂ ਲੋਕ ਸਭਾ ਮੈਂਬਰ ਚੁਣੇ ਗਏ, ਕਾਂਗਰਸ ਪਾਰਟੀ ਦੇ ਪ੍ਰਧਾਨ ਰਹੇ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਚੋਂ ਟੈਕਨੀਕਲ ਬੋਰਡ ਦੇ ਚੇਅਰਮੈਨ ਰਹੇ, ਤੇ ਫਿਰ ਵੀ ਤੁਸੀਂ ਨਾਰਾਜ਼ਗੀ ਜਤਾ ਰਹੇ ਹੋ। ਮਤਲਬ ਕਾਂਗਰਸ, ਆਪਾਂ ਪਿਛਲੇ ਕਈ ਦਿਨਾਂ ਕਿ ਕਾਂਗਰਸ ਪਾਰਟੀ ਡੁੱਬੀ ਇਸ ਕਰਕੇ ਆ ਕਿ ਇਹ ਪਰਿਵਾਰ ਦੀ ਪਾਰਟੀ ਬਣ ਚੁੱਕੀ, ਟੱਬਰ ਦੀ। ਇਹ ਕਹਿੰਦੇ ਵਸੀਅਤ ਸਾਡੀ ਆ, ਸਾਡੇ ਵੱਡ ਵਡੇਰਿਆਂ ਨੇ ਵਸੀਅਤ ਰੱਖ ਦਿੱਤੀ ਕਿ ਟਿਕਟ ਤੇ ਸਾਨੂੰ ਮਿਲਣੀ ਚਾਹੀਦੀ, ਦੂਜਾ ਬੰਦਾ ਸਾਨੂੰ ਪਰਵਾਹ ਨਹੀਂ। ਔਰ ਸਭ ਤੋਂ ਵੱਡੀ ਗੱਲ ਆ ਕਿ ਇਹਨਾਂ ਦੇ ਵਿੱਚ ਇੱਕ ਇੱਕ ਤੇ ਈਰਖਾ, ਹਰ ਭਾਈਚਾਰੇ 'ਚ ਈਰਖਾ ਕਿ ਫਲਾਨਾ, ਜਿਵੇਂ ਪੰਜਾਬ ਦੇ ਵਿੱਚ ਜਿਹੜੇ ਕਾਂਗਰਸ ਪਾਰਟੀ ਦੇ ਇਸ ਟਾਈਮ ਜੱਟ ਲੀਡਰ ਨੇ, ਉਸ ਉਸ ਸਤਾਈ ਤੇ ਸੋਚ ਕੇ ਬੈਠੇ ਨੇ।
ਉਹਨਾਂ ਦਾ ਮੁੱਖ
ਐਸੀ ਭਾਈਚਾਰੇ ਦੇ ਵਿੱਚੋਂ ਵੀ ਇੱਕ ਦਲਿਤ ਦੂਜੇ ਦਲਿਤ ਨੂੰ ਵੇਖ ਕੇ ਬਰਦਾਸ਼ਤ ਨਹੀਂ ਕਰਦਾ ਗਾ। ਇਹ ਲਾ ਲਓ ਮਨੁੱਖਤਾ ਦੀ ਇੱਕ ਪ੍ਰਵਿਰਤੀ ਲਾ ਲਓ ਕਿ ਜੇ ਉਹ ਬੰਦਾ ਉਧਰ ਵੀ ਕਹਿੰਦੇ ਕਿ ਇਸ ਟਾਈਮ ਕੀ ਚਾਰ ਸੀਐਮ ਤੁਰੇ ਪੈ ਰਹੇ ਨੇ ਕਾਂਗਰਸ, ਪ੍ਰਤਾਪ ਸਿੰਘ ਬਾਜਵਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ ਆ ਗਿਆ, ਨਵਜੋਤ ਸਿੰਘ ਸਿੱਧੂ ਵੀ ਆਜੂ, ਰਾਜਾ ਅਮਰਿੰਦਰ ਸਿੰਘ ਵੜਿੰਗ, ਇਹ ਪੰਜ ਛੇ ਦੇ ਚੀਫ ਮਿਨਿਸਟਰ ਤੁਰੇ ਫਿਰਦੇ। ਐਸੀ ਭਾਈਚਾਰੇ ਦੇ ਵਿੱਚੋਂ ਵੀ ਕਿ ਯਾਰ ਚਰਨਜੀਤ ਚੰਨੀ ਦੀ ਚੜ੍ਹਾਈ ਬੜੀ ਆ, ਉਹ ਉਹਨੂੰ ਮੁੱਖ ਮੰਤਰੀ ਬਣਾ ਦਿੱਤਾ, ਫਿਰ ਉਹਨੂੰ ਚਿਹਰਾ ਬਣਾ ਦਿੱਤਾ। ਹੁਣ ਕਿੱਥੇ ਚਮਕੌਰ ਸਾਹਿਬ ਆ, ਕਿੱਥੇ ਜਲੰਧਰ ਲਾ ਕੇ ਡਾਤਾ। ਹਾਲਾਂਕਿ ਕੁੜਮਾਚਾਰੀ ਵੀ ਹੈਗੀ ਆ। ਚਰਨਜੀਤ ਚੰਨੀ ਦੇ ਜਿਹੜੇ ਵੱਡੇ ਭਰਾ ਨੇ, ਜਿਹੜੇ ਚੀਫ ਇੰਜੀਨੀਅਰ ਹੋਏ ਨੇ, ਬਾਅਦ ਚ ਉਹਨਾਂ ਨੂੰ ਪੇਰਾ ਚ ਪੰਜਾਬ ਰੈਗੂਲੇਟਰੀ ਅਥਾਰਟੀ ਦੇ ਵਿੱਚ ਮੈਂਬਰ ਲਾ ਛੱਡਿਆ ਹੈਗਾ, ਉਹਨਾਂ ਦਾ ਕੁੜਮਾਚਾਰੀ ਆ ਇਹਨਾਂ ਦੇ ਨਾਲ। ਉਹਨਾਂ ਦੀ ਕੁੜਮਾਚਾਰੀ ਚੌਧਰੀਆਂ ਦੇ ਨਾਲ ਵੀ ਹੈ ਤੇ ਕੇਪੀ ਪਰਿਵਾਰ ਦੇ ਨਾਲ ਵੀ ਹੈ। ਹੁਣ ਉੱਥੇ ਪੇਚਾ ਪੈ ਗਿਆ ਕੁੜਮਾ ਕੁੜਮਾ ਕੁੜਮਾ, ਇੱਕ ਪਾਸੇ ਚੰਨੀ, ਚਲੋ ਭਰਾ ਦਾ ਕੁੜਮਾ, ਭਰਾ ਦਾ ਕੁੜਮੀ ਹੁੰਦਾ ਨਾ, ਇੱਕ ਪਾਸੇ ਚਰਨਜੀਤ ਸਿੰਘ ਚੰਨੀ, ਦੂਜੇ ਪਾਸੇ ਮਹਿੰਦਰ ਸਿੰਘ ਕੇਪੀ। ਔਰ ਅਕਾਲੀ ਦਲ ਦੀ ਵੀ ਖੂਬਸੂਰਤੀ ਦੇਖੋ ਕਿ ਅੱਜ ਹੀ ਬੰਦਾ ਸ਼ਾਮਲ ਕੀਤਾ ਤੇ ਅੱਜ ਹੀ ਟਿਕਟ ਦਿੱਤੀ। ਮਤਲਬ ਪਾਰਟੀਆਂ ਦਾ ਵੀ ਦੇਖ ਲਓ ਨਾ ਤੇ ਲੀਡਰਾਂ ਦੇ ਵਿੱਚ ਵਫਾਦਾਰੀ ਨਾ ਤੇ ਪਾਰਟੀਆਂ ਦੀ ਕੋਈ ਸੋਚ। ਅਗਲਾ ਕਹਿੰਦਾ ਸੌਦਾ ਚੰਗਾ, ਸੌਦਾ ਚੰਗਾ ਖਰੀਦਿਆ ਯਾਰ, ਵੱਡਾ ਨਾਮ ਨਾ। ਹੁਣ ਭਾਵੇਂ ਲੋਕੀ ਕਹਿਣ ਕਿ ਕੇਪੀ ਸਾਹਿਬ ਚੱਲੇ ਕਾਰਤੂਸ, ਲੇਕਿਨ ਨਾਮ ਤੇ ਹੈ ਨਾ। ਮਹਿੰਦਰ ਸਿੰਘ ਕੇਪੀ ਇੱਕ ਕਾਂਗਰਸ ਪਾਰਟੀ ਦੇ ਪ੍ਰਧਾਨ ਰਹਿ ਚੁੱਕੇ, ਤਿੰਨ ਵਾਰ ਐਮ ਐਲ ਏ ਪੰਜਾਬ ਦੇ ਵਿੱਚ ਵਜ਼ੀਰ ਰਹਿ ਚੁੱਕੇ, ਐਮ ਪੀ ਰਹਿ ਚੁੱਕੇ, ਇਹ ਵੱਡੇ ਹੈ। ਪਰ ਮੈਨੂੰ ਲੱਗਦਾ ਕਿ ਜਿਹੜਾ ਬੰਦਾ ਤਿੰਨ ਚਾਰ ਵਾਰ ਐਮ ਐਲ ਏ ਐਮ ਪੀ ਇੱਕ ਵਾਰ ਬਣ ਜੇ, ਉਸ ਤੋਂ ਬਾਅਦ ਇੰਨੀ ਕੀ ਸਿਆਸਤ ਚਾਲੀ ਪੰਤਾਲੀ, ਉਸ ਤੋਂ ਬਾਅਦ ਲਗਭਗ ਸਾਰੇ ਚੱਲੇ ਕਾਰਤੂਸ ਹੋ ਜਾਂਦਾ।
ਪਤਾ ਇਹ ਵੀ ਲੱਗਿਆ ਕਿ ਚੰਨੀ ਸਾਹਿਬ ਨੇ ਜ਼ੋਰ ਵੀ ਬਥੇਰਾ ਲਾਇਆ ਪਿਛਲੇ ਤਿੰਨਾਂ ਚਾਰਾਂ ਦਿਨਾਂ 'ਚ, ਬਾਕੀ ਲੀਡਰ ਭਾਵੇਂ ਨਾ ਪੁੱਜਿਆ ਹੋਵੇ ਉਹਨਾਂ ਦੇ ਘਰ।
ਇਹ ਕਾਂਗਰਸ ਪਾਰਟੀ ਦਾ ਦੇਖੋ, ਅਗਲਾ ਕਹਿੰਦਾ ਮੈਂ ਚਰਨਜੀਤ ਸਿੰਘ ਚੰਨੀ ਨੂੰ ਕੀ ਜਾਣਦਾ, ਰਿਸ਼ਤੇਦਾਰੀ ਇੱਕ ਪਾਸੇ, ਮੈਂ ਲੀਡਰ, ਮੈਂ ਤੇਰੇ ਤੋਂ ਸੀਨੀਅਰ ਹੈਗਾ, ਮੈਂ ਪਾਰਟੀ ਦਾ ਪ੍ਰਧਾਨ ਰਹਿ ਚੁੱਕਾ, ਤਿੰਨ ਵਾਰ ਐਮ ਐਲ ਏ ਰਹਿ ਚੁੱਕਾ, ਮੈਂਬਰ ਪਾਰਲੀਮੈਂਟ ਰਹਿ ਚੁੱਕਾ, ਮੈਂ ਸੀਨੀਅਰ, ਕੁੜਮਾਚਾਰੀ ਇੱਕ ਵੱਖਰੀ ਰਿਸ਼ਤਾ। ਪਰ ਉੱਥੇ ਕਿਹਨੂੰ ਜਾਣਾ ਚਾਹੀਦਾ? ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਜਾਣਾ ਚਾਹੀਦਾ ਸੀ। ਪਤਾ ਨਹੀਂ ਗਏ ਕਿ ਨਹੀਂ ਗਏ। ਪਟਿਆਲੇ ਤੇ ਭੱਜ ਕੇ ਚਲੇ ਗਏ ਕਿਉਂਕਿ ਉਹਦੇ ਗਾਂਧੀ, ਰਾਹੁਲ ਗਾਂਧੀ ਦੀ ਚੁਆਇਸ ਨਾ ਡਾਕਟਰ ਗਾਂਧੀ, ਸ਼ਾਇਦ ਇਸ ਕਰਕੇ ਰਾਜਾ ਅਮਰਿੰਦਰ ਸਿੰਘ ਵੜਿੰਗ ਚਲੇ ਗਏ। ਤੇ ਉਹ ਚੰਨੀ ਸਾਹਿਬ ਅਗਰ ਉਹ ਖੁਦ ਮਨਾਉਣ ਜਾਂਦੇ ਤੇ ਉੱਥੇ ਇਹਨੂੰ ਵੀ ਜਾਣਾ ਚਾਹੀਦਾ ਰਾਜਾ ਅਮਰਿੰਦਰ ਸਿੰਘ ਵੜਿੰਗ। ਹੁਣ ਦੇਖਣਾ ਕਿੱਡੀ ਖੂਬਸੂਰਤੀ ਜਾਂ ਪਾਰਟੀ ਪ੍ਰਤੀ ਵਫਾਦਾਰੀ ਆ। vijay sampla ਉਹ ਨਾਰਾਜ਼ ਹੋਏ, ਉਹਨਾਂ ਨੇ ਮੋਦੀ ਦਾ ਪਰਿਵਾਰ ਜਿਹੜਾ ਟੈਗ ਵੀ ਹਟਾ ਦਿੱਤਾ, ਜਗਤ ਪ੍ਰਕਾਸ਼ ਨੱਡਾ ਬੀਜੇਪੀ ਦੇ ਕੌਮੀ ਪ੍ਰਧਾਨ ਦਿੱਲੀ ਬੁਲਾ ਲਿਆ, ਫਿਰ ਉਹਨਾਂ ਨੇ ਸੁਨੀਲ ਜਾਖੜ ਨੂੰ ਭੇਜਿਆ, ਹਰਜੀਤ ਗਰੇਵਾਲ ਗਿਆ, ਸਾਰਾ ਬੀਜੇਪੀ ਦਾ ਟੱਬਰ ਚਲ ਗਿਆ। ਮੰਨ ਗਏ ਆਖਰ ਨੂੰ, ਅੱਜ ਤੱਕ ਤੇ ਮੰਨੇ ਹੀ ਹੈਗੇ ਨੇ। ਤੇ ਕਾਂਗਰਸ ਪਾਰਟੀ ਵੀ ਇਹੀ ਕਰ ਸਕਦੀ। ਕਾਂਗਰਸ ਪਾਰਟੀ ਮਨਾਉਣ ਨਹੀਂ ਜਾਂਦੀ ਜਾਂ ਇਹ ਸੁੱਤੀ ਪਈ ਹੈਗੀ, ਇਹਨਾਂ ਨੂੰ ਪਤਾ ਲੱਗਦਾ ਸਾਡਾ ਬੰਦਾ ਕਿਹੜੇ ਵੇਲੇ ਭੱਜ ਗਿਆ। ਨਾ ਉਹਨਾਂ ਨੂੰ ਚੱਬੇਵਾਲ ਦਾ ਪਤਾ ਲੱਗਾ, ਨਾ ਜੀਪੀ ਦਾ ਪਤਾ ਲੱਗਾ, ਨਾ ਕੇਪੀ ਸਾਹਿਬ ਦਾ ਪਤਾ ਲੱਗਾ, ਨਾ ਰਵਨੀਤ ਬਿੱਟੂ ਦਾ ਪਤਾ ਲੱਗਾ।
ਪਰ ਇਹ ਵੀ ਹੋ ਸਕਦਾ ਹੂੰ ਨਾ ਰਵਨੀਤ ਬਿੱਟੂ ਦਾ।
ਇਹ ਹੁਣ ਇਹ ਕਾਂਗਰਸ ਪਾਰਟੀ ਦੇ ਨਾਂ ਤੇ ਵਰਕਰਾਂ ਦੇ ਵਿੱਚ ਵਰਕਰਾਂ ਦੇ ਵਿੱਚ ਵਫਾਦਾਰੀ ਹੈਗੀ ਆ ਕਿ ਜੇ ਕਾਂਗਰਸ ਪਾਰਟੀ ਅੱਜ ਵੀ ਜੀਂਦੀ ਹੈਗੀ ਆ, ਉਹ ਵਰਕਰਾਂ ਦੀ ਵਫਾਦਾਰੀ ਆ, ਲੀਡਰਾਂ ਦੀ ਵਫਾਦਾਰੀ ਨਹੀਂ ਹੈਗੀ। ਉਹ ਜਿਵੇਂ ਤੁਸੀਂ ਕਿਹਾ ਕਿ ਤਿੰਨ ਪ੍ਰਧਾਨ ਭੱਜ ਗਏ ਇਹਨਾਂ ਦੇ, ਜਾਖੜ ਸਾਹਿਬ ਭੱਜ ਗਏ, ਕੈਪਟਨ ਅਮਰਿੰਦਰ ਸਿੰਘ ਹੋਣੀ ਤੇ ਸੱਤਾ ਦੇ ਨਾਲ ਹੀ ਕਹਿੰਦੇ ਰਹੇ ਨੇ, ਉਹ ਪੁਰਾਣਾ ਕਹਿੰਦੇ ਚਰਚਾ ਕਿ ਅਬਦਾਲੀ ਤੋਂ ਲੈ ਕੇ bhagwant mann ਸਾਹਿਬ ਕਈ ਵਾਰ ਕਹਿ ਚੁੱਕੇ ਨੇ ਵੀ ਜੇ ਮੁਗਲਾਂ ਤੇ ਮੁਗਲਾਂ ਨਾਲ, ਜੇ ਅੰਗਰੇਜ਼ ਆ ਤੇ ਅੰਗਰੇਜ਼ਾਂ ਨਾਲ, ਜੇ ਕਾਂਗਰਸ ਆ ਤੇ ਕਾਂਗਰਸ ਦੇ ਨਾਲ, ਜੇ ਬੀਜੇਪੀ ਤੇ ਬੀਜੇਪੀ ਦੇ ਨਾਲ। ਇਹ ਹੁਣ ਸਵਾਲ ਹੈ ਕਿ ਇਸ ਮਸਲੇ ਦੇ ਵਿੱਚ ਆ ਗਿਆ ਕਿ ਕਾਂਗਰਸ ਪਾਰਟੀ ਡੁੱਬੀ ਇਸ ਕਰਕੇ ਹੈ ਕਿ ਰਾਜੇ ਮਹਾਰਾਜੇ ਹੈ, ਟੱਬਰਾਂ ਦੀ ਪਾਰਟੀ ਹੈ। ਜਿਹੜੀ ਪਾਰਟੀ ਵਰਕਰਾਂ ਦੀ ਹੈ ਉਹਦੇ ਚੋਣਾਂ ਜਿੱਤੂ ਜਿੱਤੂਗੀ, ਜਿਹੜੀ ਪਾਰਟੀ ਟੱਬਰਾਂ ਦੀ ਹੈ ਉਹ ਅੱਜ ਵੀ ਹਾਰੂਗੀ, ਕੱਲ ਵੀ ਹਾਰੂਗੀ, ਪਰਸੋਂ ਵੀ ਹਾਰੂਗੀ।
ਇੱਕ ਕਾਰਨ ਹੋਰ ਹੋ ਸਕਦਾ ਕਿ ਮੌਜੂਦਾ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਹੈ ਪੰਜਾਬ ਦੀ, ਜਿਨ੍ਹਾਂ ਕੋਲ ਵਾਗਡੋਰ ਅੱਜ ਦੇ ਟਾਈਮ ਦੇ ਵਿੱਚ ਹੱਥ 'ਚ, ਉਹਨਾਂ ਨੂੰ ਇਹ ਵੀ ਹੋ ਸਕਦਾ ਕਿ ਕਾਂਗਰਸ ਪਾਰਟੀ ਤਾਂ ਜਿੱਤੀ ਜਿਤਾਈ ਹੈ, aam aadmi party ਦਾ ਵਿਰੋਧ ਵੱਡੇ ਪੱਧਰ ਦੇ ਉੱਤੇ ਦੇਖਣ ਨੂੰ ਮਿਲ ਰਿਹਾ, ਬੀਜੇਪੀ ਦਾ ਤਾਂ ਕਰ ਹੀ ਰਹੇ ਆ ਸਾਰੇ, ਤੇ ਇਸ ਕਰਕੇ shiromani akali dal ਦੇ ਉਵੇਂ ਪੈਰ ਨਹੀਂ ਲੱਗੇ ਤੇ ਸ਼ਾਇਦ ਅਸੀਂ ਜਿੱਤੇ ਜਿਤਾਏ ਆ, ਇਸ ਕਰਕੇ ਨਾ ਮਨਾਉਣ ਦੀ ਕੋਸ਼ਿਸ਼ ਕਰਦੇ ਹੋਣ।
ਇਹ ਭੁਲੇਖੇ 'ਚ ਇਸੇ ਕਰਕੇ ਮਾਰੀ ਗਈ। ਬਾਈ ਦੇ ਵਿੱਚ ਵੀ ਕਹਿੰਦੇ ਸੀ ਕਿ ਸਾਡੀ ਸਰਕਾਰ ਤੇ ਬਣੀ ਬਣੀ ਆ, ਮੁੱਖ ਮੰਤਰੀ ਬਣ ਕੇ ਬੈਠੇ ਹੈਗੇ ਸੀ, ਮੰਤਰੀ ਬਣ ਕੇ ਬੈਠੇ ਸੀ, ਕੋਠੀਆਂ ਮਲੱਕ ਲੀਆਂ ਸੀ।
ਹੂੰ
ਇੱਕ ਇੱਕ ਸੌ ਗਿਆਰਾਂ ਦਿਨ ਵਾਸਤੇ ਕਈਆਂ ਨੇ ਉਨਤਾਲੀ ਵਾਲੀਆਂ ਕੋਠੀਆਂ ਛੱਡ ਕੇ ਤੇ ਭੱਜ ਕੇ ਸੈਕਟਰ ਦੋ ਵਾਲੀਆਂ ਕੋਠੀਆਂ 'ਚ ਚਲ ਗਏ ਸੀ ਕਿ ਕੋਈ ਗੱਲ ਨਹੀਂ, ਅਗਲੇ ਪੰਜ ਸਾਲ ਤੇ ਆਪਣੇ ਹੀ ਆ, ਵੱਡੀ ਕੋਠੀ 'ਚ ਜਾ ਕੇ ਬੋਲੇ ਉਹ ਕਨਾਲ ਦੇ ਵਿੱਚ, ਇੱਥੇ ਦੋ ਦੋ ਕਿੱਲਿਆਂ ਦੇ ਵਿੱਚ ਕੋਠੀਆਂ ਨੇ।
ਹੂੰ ਹੂੰ
ਇਹ ਕਾਂਗਰਸ ਪਾਰਟੀ ਉਦੋਂ ਵੀ ਇਹਨਾਂ ਨੇ ਇਦਾਂ ਹੀ ਕੀਤਾ ਹੈਗਾ, ਇਹ ਹੁਣ ਵੀ ਇਹੀ ਲੱਗਦਾ। ਵੈਸੇ ਕਾਂਗਰਸ ਪਾਰਟੀ ਦਾ ਇਸ ਟਾਈਮ ਐਜ ਲੱਗ ਰਿਹਾ, ਲੇਕਿਨ ਕਾਂਗਰਸ ਪਾਰਟੀ ਦਾ ਜਿਵੇਂ ਦਾ ਕਲਚਰ ਹੈ, ਜਿਵੇਂ ਦੀਆਂ ਕੰਮ ਕਰ ਰਹੇ ਨੇ, ਜਿਵੇਂ ਦੀ ਡਿਸਿਪਲਿਨ ਨਹੀਂ ਹੈਗਾ, ਰੁੱਸਿਆਂ ਨੂੰ ਮਨਾਉਣ ਵਾਲਾ ਮਸਲਾ ਨਹੀਂ ਹੈਗਾ, ਔਰ ਓਵਰ ਕੌਨਫੀਡੈਂਸ ਹੈ ਕਿ ਉਹ ਵੀ ਜੀ ਸੁਖਬੀਰ ਸਿੰਘ ਬਾਦਲ ਨਹੀਂ ਜਿੱਤ ਸਕਦਾ, ਬੀਜੇਪੀ ਦਾ ਵਿਰੋਧ ਬੜਾ ਹੋ ਰਿਹਾ ਜੀ, bhagwant mann ਕੋ ਲੋਕੀ ਜਵਾਬ ਮੰਗ ਰਹੇ ਤੇ ਅਸੀਂ ਤੇ ਜਿੱਤੇ ਪਏ ਹੈਗੇ ਨੇ। ਇਹ ਜਿਹੜਾ ਹੁੰਦਾ ਨਾ, ਇਹਨੂੰ ਕੌਨਫੀਡੈਂਸ ਵਿਸ਼ਵਾਸ ਨਹੀਂ ਕਹਿੰਦੇ, ਇਹਨੂੰ ਕਹਿੰਦੇ ਮੱਤ ਮਾਰੀ ਗਈ। ਅੱਜ ਦੀ ਤਰੀਕ ਦੇ ਵਿੱਚ ਕਾਂਗਰਸ ਪਾਰਟੀ ਦੀ ਮੱਤ ਮਾਰੀ ਗਈ ਹੈ, ਜਿਹਨੂੰ ਓਵਰ ਕੌਨਫੀਡੈਂਸ ਕਹਿ ਲਓ, ਓਵਰ ਕੌਨਫੀਡੈਂਸ ਨੂੰ ਤੁਸੀਂ ਕਹਿ ਦੋ ਮੱਤ ਹੀ ਮਾਰੀ ਗਈ ਹੈ। ਇਹਨਾਂ ਦੀ ਮੱਤ ਮਾਰੀ ਗਈ ਹੈਗੀ ਕਿ ਆਖਰ ਇਹਨਾਂ ਦਾ ਵਿਰੋਧ ਕਿਉਂ ਹੋ ਰਿਹਾ। ਕਈ ਕਹਿੰਦੇ ਕਿ ਮੈਨੂੰ ਵੀ ਦੇ ਦਿਓ ਟਿਕਟ, ਮੇਰੇ ਮੁੰਡੇ ਨੂੰ ਵੀ ਦੇ ਦਿਓ, ਮੈਨੂੰ ਵੀ ਦੇ ਦਿਓ, ਮੇਰੀ ਘਰ ਵਾਲੀ ਨੂੰ ਵੀ ਟਿਕਟ ਦੇ ਦਿਓ, ਮੈਨੂੰ ਵੀ ਦੇ ਦਿਓ, ਮੇਰੇ ਭਰਾ ਨੂੰ ਵੀ ਦੇ ਦਿਓ। ਜਦ ਇਹ ਵਾਲਾ ਸਵਾਲ ਵਿੱਚ ਕਾਂਗਰਸ ਪਾਰਟੀ ਦੇ ਆ ਗਿਆ ਨਾ, ਕੀ ਗੱਲ ਵਰਕਰ ਨਹੀਂ ਹੈਗੇ?
ਹੂੰ
ਮੈਨੂੰ ਇਹ ਲੱਗਦਾ ਕਿ ਜਿਹੜਾ ਬੰਦਾ ਦੋ ਵਾਰ ਐਮਪੀ ਬਣ ਗਿਆ, ਤਿੰਨ ਵਾਰ ਨੂੰ ਚੌਥੀ ਵਾਰ ਟਿਕਟ ਨਹੀਂ ਦੇਣੀ ਚਾਹੀਦੀ।
ਹੂੰ
ਜਿਹੜਾ ਅੱਜ ਬੀਜੇਪੀ ਦਾ ਬੰਦਾ ਬਿਨਾਂ ਮੁਕਾਬਲੇ ਜੇਤੂ ਹੋ ਗਿਆ, ਕਿਹੜਾ ਦਲਾਲ ਸੂਰਤ ਤੋਂ, ਗੁਜਰਾਤ ਦੀ ਸੀਟ ਤੋਂ ਕਿਹੜਾ ਦਲਾਲ ਆ, ਨਰੇਸ਼ ਦਲਾਲ, ਉਹ ਦੇਖੋ ਉਸ ਤੇ ਪਹਿਲਾਂ ਤਿੰਨ ਵਾਰ ਐਮਪੀ ਸੀ ਜਨਾਨੀ ਇੱਕ, ਉਹਦੀ ਟਿਕਟ ਬਦਲ ਦਿੱਤੀ ਹੈਗੀ।
ਹੂੰ ਨਰੇਸ਼ ਦਲਾਲ। ਹੂੰ
ਇੱਥੇ ਨਹੀਂ ਟਿਕਟ ਬਦਲ ਸਕਦੇ। ਇਹ ਤੇ ਕਹਿੰਦੇ ਕਿ ਮੇਰਾ ਜੀ ਦਾਦਾ ਵੀ ਰਿਹਾ ਜੀ ਪ੍ਰਧਾਨ, ਐਮਪੀ ਰਿਹਾ, ਐਮਐਲਏ ਰਿਹਾ, ਫਿਰ ਮੇਰਾ ਪਾਪਾ ਵੀ ਰਿਹਾ ਜੀ, ਹੁਣ ਮੇਰਾ ਰਿਹਾ ਤੇ ਗਾਂਹ ਮੇਰੇ ਮੁੰਡੇ ਦੀ ਵੀ ਰਾਖਵੀਂ ਸੀਟ ਕਰ ਦਿਓ।
ਹੂੰ
ਚਾਹੇ ਉਹ ਕਾਂਗਰਸ ਪਾਰਟੀ ਦਾ ਕੋਈ ਐਸਸੀ ਲੀਡਰ ਆ, ਚਾਹੇ ਜਨਰਲ ਲੀਡਰ ਆ, ਕਿਸੇ ਵੀ ਬਰਾਦਰੀ ਦਾ ਦੇ, ਉੱਥੇ ਇਹ ਚੱਲਦਾ ਗਾ ਵੀ ਤੁਸੀਂ ਦੂਜਾ ਬੰਦਾ ਕੀ ਦਰੀਆਂ ਚੁੱਕਣ ਤੇ ਰੱਖਿਆ ਜਾਂ ਰੱਖਿਆ, ਤੁਸੀਂ ਕਿਉਂ ਨਹੀਂ ਕਿਸੇ ਦਾ ਐਕਸਪੈਰੀਮੈਂਟ ਕਰਦੇ?
ਹੂੰ
aam aadmi party ਕਿਉਂ ਜਿੱਤੀ ਹੈਗੀ ਆ? ਇਹਨਾਂ ਚੋਂ ਹੈ ਤੇ ਸਾਰੇ ਵੈਸੇ ਅਠਵੰਜਾ ਬੰਦੇ ਤੇ ਉਹ ਸੀ ਜਿਹੜੇ ਅਕਾਲੀ ਦਲ ਦਾ ਪਿਛੋਕੜ ਹੀ ਕਾਂਗਰਸ ਆ, ਉੱਥੇ ਉਹਨਾਂ ਦੇ ਦਾਅ ਨਹੀਂ ਲੱਗੇ ਕਿਉਂਕਿ ਉੱਥੇ ਖਾਨਦਾਨੀ ਚੱਲਦੀ ਆ ਰਹੀ ਸੀ। ਉਹ ਇੱਧਰ ਆਏ ਛਲਾਂਗਾ ਮਾਰ ਕੇ ਤੇ ਜਿੱਤ ਗਏ।
ਹੂੰ
ਹੁਣ ਅਕਾਲੀ ਦਲ ਨੇ ਵੀ ਹੁਣ ਜਿਹੜੀਆਂ ਟਿਕਟਾਂ ਵੰਡੀਆਂ ਨੇ, ਉਹੀ ਆ, ਕਾਂਗਰਸ ਪਾਰਟੀ ਵੀ ਉਹੀ ਗਲਤੀ ਕਰੀ ਆ। aam aadmi party ਨੇ ਵੀ ਜਦ ਤੁਹਾਡੇ ਕੋਲ ਇੰਨੇ ਪਾਰਟੀ ਹੋ ਗਈ ਆ, ਤੁਸੀਂ ਕਿੰਨੇ ਪੰਜ ਮੰਤਰੀ, ਤਿੰਨ ਐਮਐਲਏ, ਤਿੰਨ ਬਾਹਰਲੇ, ਮਤਲਬ ਤੇਰਾਂ ਦੇ ਵਿੱਚੋਂ ਇਹਨਾਂ ਦਾ ਕਿਹੜਾ ਕਾਡਰ ਕਿਹੜਾ ਮੀਤ ਹੇਰ, ਸ਼ਹਿਰੀ, ਅਨਮੋਲ ਬਾਹਰਲਾ ਗਾ।
ਜੀ ਹੂੰ ਤਿੰਨ ਬਾਹਰਲੇ, ਹੂੰ ਹੂੰ
ਡਾਕਟਰ ਬਲਬੀਰ ਸਿੰਘ। ਬਾਕੀ ਸਾਰੇ ਬਾਹਰਲੇ ਨੇ, ਆਪਣਾ ਤਾਂ ਕੋਈ ਵੀ ਨਹੀਂ ਹੈਗਾ ਇਹਨਾਂ ਦਾ। ਵੀ ਤੁਹਾਡੀ ਇੰਨੀ ਸਰਕਾਰ, ਬੰਦੇ ਕਿਉਂ ਨਹੀਂ ਪੈਦਾ ਹੋਏ? ਕਿਉਂਕਿ ਜਦੋਂ ਕੋਈ ਐਮਐਲਏ ਬਣ ਜੇ ਨਾ, ਉਹ ਆਪਣੇ ਇਲਾਕੇ ਦੇ ਵਿੱਚ ਕੋਈ ਲੀਡਰ ਪੈਦਾ ਨਹੀਂ ਹੋਣ ਦਿੰਦਾ ਹੈਗਾ। ਜੋ ਪਿਛਲੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਗਲਤੀਆਂ ਕਰਦੀ ਰਹੀ ਆ, ਉਹੀ ਇਹ ਗਲਤੀਆਂ ਕਰ ਰਹੇ ਹੈਗੇ ਨੇ। ਤੇ ਇਸ ਕਰਕੇ ਇਹ ਜਿਹੜਾ ਆ ਗਿਆ ਮਸਲਾ ਇਹ ਇਹਨਾਂ ਦਾ ਕੇਪੀ ਸਾਹਿਬ ਦਾ, ਇਹ ਆ ਕਿ ਹੁਣ ਕਿੰਨਾ ਅਕਾਲੀ ਦਲ ਨੂੰ ਕਿੰਨਾ ਫਾਇਦਾ ਹੁੰਦਾ ਤੇ ਚੰਨੀ ਸਾਹਿਬ ਦਾ ਕਿੰਨਾ ਨੁਕਸਾਨ ਹੁੰਦਾ, ਜਾਂ ਜਿਹੜੀ ਉਹ ਵੋਟ ਆ ਉਹ ਕਿੰਨੇ, ਜਿਹੜਾ ਐਸਸੀ ਭਾਈਚਾਰੇ ਦੀ ਵੋਟ ਕਿੰਨਿਆਂ 'ਚ ਵੰਡੀ ਜਾਏਗੀ।